ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਮੇਰੇ ਪਿੰਡ ਦੀ ਹੋਈ ਹੈ ਜੀ। ਅੱਗੇ ਵੀ ਆਪਾਂ ਬਾਈ ਦੇ ਦੋ ਤਿੰਨ ਪਸ਼ੂ ਘਰ ਦੇ ਸੇਲ ਕਰਕੇ ਤੇ ਤੋਕੜ ਗੱਭਣ ਲਿਆਉਂਦਾ ਤੇ ਤਾਜੀ ਤਿਆਰ ਕਰਕੇ ਵੇਚ ਦਿੰਦਾ। ਅੱਜ ਸੂਈ ਸਵਾਈ ਤੁਹਾਨੂੰ ਝੋਟੀ ਦਿਖਾਵਾਂ, ਕਿਹੜਾ ਸੂਆ ਬਾਈ ਜੀ ਤੋਂ ਪੁੱਛਾਂਗੇ। ਪਿੰਡ ਸਾਡਾ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਸਤਿ ਸ਼੍ਰੀ ਅਕਾਲ ਬਾਈ ਮਿੱਠੂ, ਹੋਰ ਠੀਕ ਹੋ ਜੀ?
ਸਤਿ ਸ੍ਰੀ ਅਕਾਲ ਬਾਈ। ਹਾਂਜੀ ਜਮਾਂ ਠੀਕ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਅਠਾਨਵੇਂ ਇੱਕ ਬਿਆਲੀ ਜੀ ਚੌਂਤੀ ਪੰਜ ਸਤਾਰਾਂ।
ਪਿੰਡ ਆਪਣਾ ਜੀ, ਜ਼ਿਲ੍ਹਾ ਆਪਾਂ ਨੂੰ, ਤਹਿਸੀਲ ਆਪਾਂ ਨੂੰ ਰਾਮਪੁਰਾ ਫੂਲ, ਨੇੜੇ ਆਪਣੇ ਮੇਨ ਭਾਈ ਰੂਪਾ ਆ ਗਿਆ ਹਨਾ।
ਦੁੱਲੇ ਵਾਲਾ ਜੀ। ਬਠਿੰਡਾ ਲੱਗਦਾ ਜੀ। ਫੂਲ ਫੂਲ ਲੱਗਦਾ। ਹਾਂ ਭਾਈ ਰੂਪਾ ਤੇ ਸਲਾਬਪੁਰਾ।
ਇਧਰਲੇ ਪਾਸੇ ਆ ਗਿਆ ਆਪਾਂ ਨੂੰ ਆਪਣਾ ਲਾਸਟ ਪਿੰਡ ਹੈਗਾ ਬਰਨਾ ਬਠਿੰਡੇ ਦਾ, ਤੇ ਜੰਗੀਆਣਾ ਆ ਗਿਆ ਪਹਿਲਾ ਪਿੰਡ ਬਰਨਾਲੇ ਦਾ।
ਆਪਣੇ ਜੰਗੀਆਂ। ਹਾਂਜੀ।
ਓਕੇ ਜੀ ਵੀਰੇ, ਆਪਣਾ ਵਪਾਰ ਦਾ ਕੰਮ ਤਾਂ ਕੋਈ ਹੈ ਨਹੀਂ ਹਨਾ, ਤੋਕੜ ਪਸ਼ੂ ਲਿਆਉਂਦੇ ਆਪਾਂ, ਤੋਕੜ ਗੱਭਣ।
ਨਹੀਂ ਵਪਾਰ ਦਾ ਨਹੀਂ ਬਾਈ, ਘਰੇ ਪ- ਹਾਂ ਤੋਕੜ ਗੱਭਣ ਲਿਆ ਕੇ।
ਅੱਜ ਆਪਾਂ ਆਪਣੇ ਘਰੋਂ ਤੀਜੀ ਵੀਡੀਓ ਕਵਰ ਕਰਨ ਲੱਗੇ ਹਨਾ।
ਹਾਂ ਤੀਜੀ ਕਰਦੇ।
ਵਧੀਆ ਵਿਕ ਜਾਂਦੇ ਬਈ ਪਸ਼ੂ।
ਹਾਂ ਜੀ ਵਧੀਆ ਹੁੰਦਾ ਬਾਈ।
ਓਕੇ, ਆਪਣੇ ਪਿੰਡ ਦੀ ਵੀਡੀਓ ਆ, ਬਾਕੀ ਤਾਂ ਮਿਹਨਤੀ ਬੰਦੇ ਆ ਜੀ, ਚੰਗਾ ਪਸ਼ੂ ਸਾਫ ਸੁਥਰਾ ਹੁੰਦਾ। ਤੇ ਵੀਰੇ ਜਿਹੜੀ ਆਪਾਂ ਝੋਟੀ ਦੇਖੀ ਨੇ ਸਕਰੀਨ ਦੇ ਉੱਤੇ, ਤੀਜਾ ਤੀਜਾ ਸੂਆ ਸੂਪੀ, ਕੀ ਦੇਤਾ ਇਹਨੇ?
ਇਹ ਤੀਜਾ ਸੂਆ ਸੂਣਾ ਜੀ ਇਹਨੇ, ਸੂਪੀ। ਸੂਪੀ ਹਾਂਜੀ। ਇਹਨੇ ਕੱਟਾ ਦੇਤਾ ਜੀ।
ਕੱਟਾ। ਵੀਰੇ ਤੋਕੜ ਗੱਭਣ ਥੱਲੋਂ ਆਪਾਂ ਕਿੰਨਾ ਕੁ ਦੁੱਧ ਕੱਢਿਆ ਸੀ?
ਤੇਰਾਂ ਲੀਟਰ ਤੋਲ ਕੇ ਲਿਆਂਦਾ ਸੀ ਉੱਥੋਂ।
ਓਕੇ, ਤੇ ਮਿੱਠੂ ਵੀਰੇ ਕਿੰਨਾ ਕੁ ਚਿਰ ਇਹ ਦੇਈ ਗਈ ਦੁੱਧ
ਇਹ ਦੋ ਮਹੀਨੇ ਦੀ ਛੱਡੀ ਹੈ ਜੀ ਪਹਿਲਾਂ।
ਮਰਜ਼ੀ ਨਾਲ?
ਹਾਂਜੀ ਜਮਾਂ ਮਰਜ਼ੀ ਨਾਲ ਰੰਗ ਕੇ ਮਿਲ ਜੂ ਜੀ।
ਤੀਜੀ ਵਾਰ ਸੂਈ ਆ ਹੁਣ।
ਹਾਂ ਤੀਜੀ ਵੀ।
ਲਿਆਓ ਜੀ, ਐਵੇਂ ਦੂਜਾ ਨਹੀਂ ਕਿਹਾ ਬਾਈ ਨੇ, ਤੋਰਾ ਕਰਾ ਕੇ ਚੈੱਕ ਤੇ ਜਮਾ ਰਹੀ ਨਾਲ ਤੀਜਾ ਸੂਆ, ਚੰਗੇ ਕੱਦ ਕਾਠ ਦੇ, ਚੰਗੇ ਥਣ ਹਵਾਨੇ ਦੀ ਆ ਗਈ। ਵੀਰੇ ਕਦੋਂ ਸੂਈ ਆ ਇਹ?
ਇਹ ਪਰਸੋਂ ਕੱਲ ਰਾਤ ਸੂਈ ਹੈ ਜੀ।
ਕਿੰਨਾ ਕੁ ਹੁਣ ਬੌਲਾ ਹੋਊਗਾ ਇਹ ਥੱਲੇ ਰੈਡੀ ਵਾਲਾ?
ਹੁਣ ਬੋਲਾ ਨੇ ਚਾਰ ਕੁ ਲੀਟਰ ਰਾਤ ਚ ਹੋਇਆ ਸੀਗਾ ਜੀ।
ਅੱਛਾ, ਚਾਰ ਕੁ ਲੀਟਰ ਚੋਇਆ, ਜਾਣੀ ਅੱਠ ਨੌ ਕਿਲੋ ਹੁਣ ਮੰਨ ਕੇ ਲੈ ਜਾਣਾ।
ਹਾਂ ਅੱਠ ਨੌ ਕਿਲੋ ਹੈਗਾ ਬੋਲਾ ਜੀ।
ਬਾਕੀ ਸਟਾਰਟਿੰਗ ਆ ਨਾ ਇੱਥੋਂ।
ਹਾਂ ਸਟਾਰਟਿੰਗ ਕਰੀ ਹੈ ਜੀ ਇਹਨੇ।
ਓਕੇ, ਲਿਆਓ ਜੀ ਬਾਹਰ ਨੂੰ ਤੋਰਾ ਕਰਾ ਦਈਏ ਚੈੱਕ।
ਹਾਂ
ਚੰਗੀ ਹੈ ਜੀ, ਬਾਹਰ ਤੁਹਾਨੂੰ ਦਿਖਾ ਦਿਆਂਗੇ, ਅੰਦਰ ਥੋੜਾ ਹਨੇਰਾ ਪੈਂਦਾ। ਆ ਦੇਖੋ ਸਿੰਗ ਥੱਲੇ ਦੀ ਵੀ ਰੇਹ ਨਾਲ ਆ। ਚਾਰ ਸਵੇਰੇ ਸੁਬਾਹ ਦੇ ਟਾਈਮ ਆਪਾਂ ਵੀਡੀਓ ਕਰਨ ਲੱਗੇ ਆ। ਤੇ ਚਵਾਈ ਹਜੇ ਕਰਨੀ ਬਾਕੀ ਆ ਬਾਈ? ਚਵਾਈ ਕਰਨੀ ਹਜੇ ਬਾਕੀ ਆ। ਸਾਫ ਸੁਥਰੀ ਥਣ ਹਵਾਨੇ ਦੀ ਆ। ਮੋੜ ਲਿਓ ਵੀਰੇ। ਆ ਦੇਖੋ ਜੀ ਥਣ ਹਵਾਨਾ ਨੇੜੇ ਤੋਂ ਵੀ ਆਪਾਂ ਤੁਹਾਨੂੰ ਲਾ ਕੇ ਕੈਮਰਾ ਕਰਾ ਦਿਆਂ ਚੈੱਕ। ਆ ਦੇਖੋ ਜੀ, ਬਾਕੀ ਬਰੀਕ ਪਿੰਡੇ ਦੀ, ਬਾਕੀ ਤੇਰਾਂ ਚੌਦਾਂ ਕਿਲੋ ਦੁੱਧ ਨੇ ਕੱਢਣਾ ਹੀ ਕੱਢਣਾ। ਲੈ ਚਲੋ ਵੀਰੇ। ਆ ਦੇਖੋ ਜੀ ਥਣ ਹਵਾਨਾ ਪੂਰਾ ਸਾਫ। ਬਾਕੀ ਦੀ ਗੱਲ ਯਾਰ ਚੰਗੀ ਆ ਗਈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਲਾਓ ਫਿਰ ਬੱਚਾ। ਆਹ ਦੇਖੋ ਵੀਰੋ ਬੱਚਾ ਚਾਹੁੰਦਾ, ਤੁਸੀਂ ਦੇਖ ਸਕਦੇ ਹੋ। ਠੀਕ ਆ ਜੀ।
ਹਾਂ ਜਾ ਪੁੱਤ ਖੜ ਜਾ।
ਆਹ ਦੇਖੋ ਵੀਰੋ, ਚੱਲ ਬੰਨ ਵੀਰੇ ਬੱਚਾ ਬੰਨ। ਸਾਫ ਸੁਥਰੀ ਆ। ਬਾਕੀ ਦੀ ਗੱਲ ਥਣ ਥੁਣ ਦਾ ਆਪਾਂ ਤੁਹਾਨੂੰ ਗੈਪ ਸਾਰਾ ਕੁਝ ਨੇੜੇ ਤੋਂ ਕਰਾ ਦਿਆਂ ਚੈੱਕ। ਆਹ ਦੇਖੋ ਜੀ, ਆਹ ਕਰੋ ਜੀ ਚੈੱਕ ਥਣ। ਠੀਕ ਆ ਜੀ, ਮਾਰ ਦੇ ਵੀਰੇ ਦੋ ਦੋ ਧਾਰਾਂ ਕਰਾ ਦਈਏ ਚੈੱਕ। ਆਹ ਦੇਖੋ ਪਸਮਾ ਪਸਮੂ ਤਾਂ ਬਹੁਤ ਵਧੀਆ ਹੈ ਨਾ ਵੀਰੇ।
ਹਾਂ ਬਾਈ ਜਮਾ ਓਕੇ ਹੈ।
ਠੀਕ ਹੈ, ਕੋਈ ਹੈਲ ਨਹੀਂ, ਕੋਈ ਚੁੱਲ ਨਹੀਂ, ਕੋਈ ਚੱਕਰ ਹੀ ਨਹੀਂ ਇਹੋ ਜਿਹਾ ਤਾਂ।
ਆਹ ਦੇਖੋ ਜੀ, ਬਾਕੀ ਦੀ ਗੱਲ ਤੁਸੀਂ ਆਪਦਾ ਤਸੱਲੀ ਨਾਲ ਪਸ਼ੂ ਖਰੀਦਣਾ। ਮਾਰਦੇ ਥੱਲੇ ਹੀ ਮਾਰਦੇ, ਪਤਾ ਲੱਗ ਜੂ। ਆਹ ਦੇ ਥੱਲੇ ਤਾਂ ਕੋਈ ਭੂਰ ਨਹੀਂ, ਕੋਈ ਸਰਲਾ ਨਹੀਂ ਹਨਾ।
ਜਮਾਂ ਹੀ ਨਹੀਂ ਭਰਾ, ਜਮਾਂ ਓਕੇ ਆ।
ਓਕੇ ਜੀ, ਇੱਧਰ ਨੂੰ ਕਰਦੀ ਬਾਈ ਮਿੱਠੂ, ਮਾੜਾ ਪਿੱਛੋਂ ਦਿਖਾ ਦਈਏ ਹੁਣ ਬਸ। ਠੀਕ ਆ, ਹੱਕ ਇੱਧਰ ਨੂੰ ਕਰ ਦੇ। ਆਹ ਦੇਖੋ ਜੀ, ਥਣ ਹਵਾਨਾ ਤੁਹਾਨੂੰ ਨੇੜੇ ਤੋਂ ਕਰਾ ਦਈਏ ਚੈੱਕ। ਓਕੇ ਵੀਰੇ, ਡਿਮਾਂਡ ਕੀ ਆ ਗਈ ਮਿੱਠੂ ਇਹਦੀ?
ਡਿਮਾਂਡ ਇੱਕ ਚਾਲੀ ਕਰਦੇ, ਮਾਨ ਤਾਨ ਕਰਦੇ ਹਾਂ।
ਮਾਨਤਾਨ ਹੋ ਜੂ ਮੌਕੇ ਤੇ? ਜ਼ਰੂਰ ਬਾਈ ਨਾਲ ਕਰਿਓ ਸੰਪਰਕ, ਇੱਕ ਲੱਖ ਚਾਲੀ ਹਜ਼ਾਰ ਚ ਤੁਹਾਡਾ ਮਾਨਤਾਨ ਹੋ ਜਾਣਾ। ਦੁੱਧ ਨੇ ਵਾਕਈ ਦੇਣਾ। ਲੇਵਾ ਦੇਖੋ ਕਿੱਥੋਂ ਸਟਾਰਟਿੰਗ ਕਰਦੀ ਹੈਗੀ ਤੇ ਗਾਂਹ ਤੱਕ ਪਿਆ ਹਨਾ ਬਾਈ ਮਿੱਠੂ।
ਹਾਂ।
ਮਾਨਤਾਨ ਤਾਂ ਹੋ ਜੂ ਬਾਈ?
ਹਾਂ ਜੀ, ਹੋ ਜੂਗਾ।
ਮਾਨਤਾਨ ਬਾਈ ਕਹਿੰਦਾ ਜ਼ਰੂਰ ਹੋ ਜੂ ਇੱਕ ਲੱਖ ਤੇ ਚਾਲੀ ਹਜ਼ਾਰ ਚ। ਠੀਕ ਆ ਜੀ, ਜ਼ਰੂਰ ਬਾਈ ਨਾਲ ਕਰਿਓ ਸੰਪਰਕ। ਨੰਬਰ ਬਾਈ ਫੇਰ ਬੋਲ ਦੇ।
ਅਠਾਨਵੇਂ ਇੱਕ ਬਿਆਲੀ ਜੀ ਚੌਂਤੀ ਪੰਜ ਸਤਾਰਾਂ।
ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਬਾਕੀ ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ ਸਾਰੇ।
ਠੰਡੀ ਠੁੰਡੀ ਬਹੁਤ ਹੈ ਜੀ, ਜਿਵੇਂ ਮਰਜ਼ੀ ਹੱਥ ਹੈ, ਜਿਵੇਂ ਮਰਜ਼ੀ ਹੱਥ ਦੇ ਚਲੋ,
ਓਕੇ, ਉਹਦਾ ਜੀਭ ਕੱਢੀ ਜਾਂਦੇ ਦਿਸੀ ਜਾਂਦੀ। ਹਾਂ ਦੇਖੋ ਜੀ। ਓਕੇ
ਕੋਈ ਚੱਕਰ ਹੀ ਨਹੀਂ, ਕੋਹ ਮਰਜ਼ੀ ਦੇ ਚਲੋ, ਐ ਨਹੀਂ
ਓਕੇ ਜੀ, ਧੰਨਵਾਦ ਜੀ।